ਨਾਲੇ।
ਸਤਿ ਸ੍ਰੀ ਅਕਾਲ ਬਾਬਿਓ, ਅੱਜ ਆਪਾਂ ਪਹੁੰਚੇ ਹਨੂਮਾਨਗੜ੍ਹ ਅਸ਼ਮ ਮੇਲੇ 'ਚ, ਜਿਹੜਾ ਕਿ ਬਹੁਤ ਹੀ ਮਸ਼ਹੂਰ ਮੇਲਾ ਹੈ, ਜਿਹੜਾ ਪੰਦਰਾਂ ਫਰਵਰੀ ਤੋਂ ਇੱਕੀ ਫਰਵਰੀ ਤੱਕ ਲੱਗਿਆ। ਤਾਂ ਅੱਜ ਆ ਤੀਜਾ ਦਿਨ, ਮੰਨ ਲਓ ਵੀ ਅਠਾਰਾਂ ਫਰਵਰੀ, ਜਿਹੜਾ ਆਪਾਂ ਭਰਾ ਕੋਲੇ ਪਹੁੰਚੇ ਆ ਜੋਸ਼ਨ ਸਟੱਡ ਫਾਰਮ ਟਿੱਬੀ ਤੋਂ ਕੋਲੇ ਢਾਣੀ ਆ ਬਾਈ ਦੀ। ਆਪਾਂ ਬਾਈ ਕੋਲੋਂ ਪੂਰੀ ਜਾਣਕਾਰੀ ਲਵਾਂਗੇ ਮੇਲੇ ਬਾਰੇ ਤੇ ਉਹਦੇ ਕਿੰਨੇ ਜਾਨਵਰ ਲੈ ਕੇ ਆਏ ਆ ਤੇ ਕਿਹੜੇ ਕਿਹੜੇ ਜਾਨਵਰ ਆ ਬਾਈ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਨੇ ਜੀ?
ਸਤਿ ਸ੍ਰੀ ਅਕਾਲ। ਵਧੀਆ ਵੀਰੇ।
ਤੇ ਕਦੋਂ ਆ ਗਏ ਸੀ ਬਾਈ ਮੇਲੇ ਤੇ?
ਅਸੀਂ ਪੰਦਰਾਂ ਤਰੀਕ ਨੂੰ।
ਪੰਦਰਾਂ ਨੂੰ।
ਹਾਂਜੀ।
ਕਿੰਨੇ ਜਾਨਵਰ ਲੈ ਕੇ ਆਏ ਬਾਈ?
ਜਾਨਵਰ ਤਿੰਨ ਤੇ ਇੱਕ ਘੋੜਾ,
ਘੋੜਾ।
ਚਾਰ ਨਗ।
ਤਿੰਨੇ ਮਾਰਵਾੜੀ ਜਾਂ ਤਿੰਨੇ ਹੀ?
ਨੁਕਰੀ ਲਾਈਨ ਤਿੰਨ ਹੀ, ਤੇ ਘੋੜਾ ਵੀ ਨੁਕਰਾ।
ਠੀਕ ਹੈ ਜੀ। ਆਪਾਂ ਜ਼ਿਆਦਾ ਇੱਛੁਕ ਮੰਨ ਲਓ ਨੁਗਰਿਆਂ ਦੇ ਆ।
ਨੁਕਰੇ ਨੁਕਰਿਆਂ ਦੀ।
ਤੇ ਕਿਹੜੀ ਕਿਹੜੀ ਲਾਈਨ ਦੇ ਆ ਬਾਈ?
ਇੱਕ ਸਮੁੰਦਰ ਲਾਈਨ ਆਈ ਹੋਈ ਹੈ, ਇੱਕ ਸੱਗੂ ਲਾਈਨ, ਫਿਰ ਸਮੁੰਦਰ ਦੀ ਬੱਚੀ ਹੈ, ਆ ਘੋੜਾ ਬੈਲਾਰੂਸ ਦਾ ਬੱਚਾ।
ਬੈਲਾਰੂਸ ਦਾ।
ਇੱਕ ਨਵੀਂ ਬੱਚੀ ਲਈ ਹੈ ਉਹ ਅੰਦਰ।
ਇੱਥੋਂ ਮੇਲੇ ਤੋਂ ਹੀ ਲਈ ਹੈ ਬਾਈ?
ਮੇਲੇ ਤੋਂ ਲਿੱਤੀ ਹੈ।
ਠੀਕ ਹੈ। ਇਹ ਮੇਲਾ ਬਾਈ ਸ਼ੋਅ ਲੱਗਣਗੇ ਜਾਂ ਕਿਵੇਂ ਆ ਮੇਲਾ ਇਹ ਪਹਿਲੇ?
ਇਹ ਮੇਲਾ ਹੈਗਾ ਸੇਲ ਪਰਚੇਜ਼ ਦਾ ਤੇ ਡਿਸਪਲੇ ਦਾ ਤੇ ਲੰਬੀ ਚਾਲ ਤੇ ਛੋਟੀ ਚਾਲ ਦਾ, ਉਹ ਵੀਹ ਤਰੀਕ ਨੂੰ।
ਠੀਕ ਹੈ ਜੀ, ਠੀਕ ਹੈ। ਸ਼ੋਅ ਹੈ ਨਹੀਂ ਮੇਲੇ 'ਚ।
ਸ਼ੋਅ ਹੈ ਨਹੀਂ।
ਮੰਨ ਲਓ ਵੀ ਸੇਲ ਪਰਚੇਜ ਖਾਤਰ ਵੱਡੇ ਜਿਹੜੇ ਭਰਾ ਕੋਈ ਸੱਜਣ ਜਿਵੇਂ ਕੋਈ ਖਰੀਦਣਾ ਚਾਹੁੰਦਾ ਚੰਗੇ ਜਾਨਵਰ, ਮੰਨ ਲਓ ਵੀ ਚੋਟੀ ਦੇ ਜਾਨਵਰ ਆ ਜਿਹੜੇ ਮੇਲੇ 'ਚ ਪਹੁੰਚੇ ਹੋਏ ਆ, ਤੇ ਜੇ ਕਿਸੇ ਭਰਾ ਨੇ ਕੋਈ ਵੇਚਣਾ ਆਪਦਾ ਜਾਨਵਰ ਤਾਂ ਉਹ ਵੀ, ਕਿਉਂਕਿ ਵਪਾਰੀ ਬਹੁਤ ਆਉਂਦੇ ਆ ਬਾਈ ਇੱਥੇ ਦੂਰ ਦੂਰ ਤੋਂ, ਯੂਪੀ ਤੱਕ ਦੇ ਵਪਾਰੀ ਪੈਂਦੇ ਆ ਬਾਈ। ਤੇ ਬਾਕੀ ਆਪਾਂ ਆਜੋ ਤੁਹਾਨੂੰ ਬਾਈ ਦੇ ਮੇਲੇ ਦੇ ਘੋੜੇ ਦਿਖਾਵਾਂਗੇ ਵੀ ਘੋੜੀਆਂ ਕਿਹੜੇ ਕਿਹੜੇ ਬਾਈ ਲੈ ਕੇ ਆਇਆ ਤੇ ਇਹਨਾਂ ਬਾਰੇ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਬਾਈ। ਸੇਲ ਪਰਚੇਜ ਖਾਤਰ ਹੈਗਾ ਭਰਾ ਕੋਈ ਇਹਨਾਂ ਚੋਂ ਕਿ ਨਹੀਂ?
ਉਹ ਸੇਲ ਆ ਵੀਰੇ।
ਕਿਹੜੀ?
ਗੋਮਤੀ।
ਗੋਮਤੀ
ਉਹ ਵੀ ਸੇਲ ਆ, ਉਹ ਵੀ ਕਰਦੇ।
ਆ ਗੋਮਤੀ ਸੇਲ ਹੈ, ਇੱਕ ਆ ਵੀ।
ਕੋਲੋਂ ਦਿਖਾ ਭਰਾ। ਇਹ ਬਾਈ ਕਿਹੜੀ ਲਾਈਨ ਹੈ?
ਇਹ ਸਮੁੰਦਰ ਦੀ ਬੱਚੀ ਹੈ, ਬੱਤੀ ਮਹੀਨਿਆਂ ਦੀ ਹੈ।
ਠੀਕ ਹੈ ਜੀ। ਇਹਦੇ ਸੱਟ ਕਿੱਧਰੋਂ ਵੱਜ ਗਈ ਬਾਈ? ਆਹ ਤਾਂ ਬਹੁਤ ਮਾੜਾ ਹੋਇਆ ਯਾਰ।
ਸੱਠ ਸੱਟ ਤੇ ਅੱਜ ਉਹ ਥੋੜਾ ਟ੍ਰੇਲਰ ਤੋਂ ਹੋ ਗਿਆ ਸੀ।
ਠੀਕ ਹੈ ਜੀ। ਇਹ ਦੁੱਖ ਹੁੰਦੇ ਆ ਬਾਈ ਹਨਾ, ਬਸ ਯਾਰ ਜਾਨਵਰ ਮੰਨ ਲਓ ਕਿਉਂ
ਦੁੱਖ ਤਾਂ ਬਹੁਤ ਹੈ।
ਇਹ ਗਰਮ ਹੁੰਦੇ ਆ। ਤੇ ਆਹ ਬਾਈ ਅੱਗਿਓਂ?
ਹੂੰ ਆ ਹੈਗੀ ਆ ਸੱਗੂ ਵਾਲੇ ਘੋੜੇ ਦੀ ਬੱਚੀ।
ਠੀਕ ਹੈ ਜੀ। ਤੇ ਅੱਗੇ ਬਾਈ ਉਹ
ਉਹ ਹੀ ਸਮੁੰਦਰ ਦੀ ਬੱਚੀ ਹੈ।
ਸਮੁੰਦਰ ਦੀ ਬੱਚੀ ਆ।
ਹਾਂ, ਉਹ ਸਮੁੰਦਰ ਦੀ ਹੈ, ਫਸਟ ਸਮੁੰਦਰ ਦੀ ਹੈ, ਆ ਸੱਗੂ ਵਾਲੇ ਘੋੜੇ ਦੀ ਹੈ।
ਕਿੰਨੀ ਕਿੰਨੀ ਹਾਈਟ ਦੀਆਂ ਬਾਈ ਇਹ?
ਇਹ ਹੈਗੀ ਹੈ ਤਰੇਹਠ ਇੰਚ, ਇਹ ਵੀ ਤਰੇਹਠ ਇੰਚ ਹੈ।
ਠੀਕ ਹੈ ਜੀ।
ਪਰਲੀ ਹੈਗੀ ਹੈ ਉਹ ਜਿਹੜੀ ਪੈਂਹਠ ਇੰਚ।
ਉਮਰ ਇਹਨਾਂ ਦੀ ਬਾਈ?
ਉਮਰ ਹੈਗੀ ਹੈ, ਫਸਟ ਜਿਹੜੀ ਸੇਲ ਆ ਉਹ ਬੱਤੀ ਮੰਥ ਦੀ ਆ, ਆ ਦੋਨੋਂ ਪੰਜ ਪੰਜ ਸਾਲ ਦੀ ਆ।
ਠੀਕ ਹੈ ਜੀ, ਧੰਨਵਾਦ ਬਾਈ। ਜੇ ਕਿਸੇ ਭਰਾ ਨੇ ਜਾਨਵਰ ਵੇਚਣੇ ਜਾਂ ਲੈਣੇ ਆ ਤਾਂ ਮੇਲੇ 'ਚ ਵੱਧ ਤੋਂ ਵੱਧ ਵਿਜ਼ਿਟ ਕਰੋ ਤੇ ਚੰਗੇ ਜਾਨਵਰ ਆਏ ਵੇ ਆ ਚੋਟੀ ਦੇ ਤੇ ਉੱਚ ਰੇਟਾਂ 'ਚ ਆਏ ਵੇ ਆ ਬਾਈ। ਧੰਨਵਾਦ।